ਸਰ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਮੇਰਾ ਨਾਮ ਅਮਰ ਸਿੰਘ ਹੈ। ਮੌੜ ਵਾਲੇ ਮੌੜ ਰੋਡ 'ਚ 13 ਨੰਬਰ ਗਲੀ 'ਚ ਰਹਿੰਦੇ ਹਾਂ ਜੀ।
ਜੀ ਸਰ, ਕੀ ਘਟਨਾ ਵਾਪਰੀ ਹੈ ਜੋ ਤੁਸੀਂ ਅੱਜ ਸਾਰੇ ਇਕੱਠੇ ਹੋਏ ਹੋ?
ਮੇਰਾ ਮੁੰਡਾ ਕੱਲ੍ਹ 12:30 ਵਜੇ ਤੱਕ ਘਰੇ ਨਿਕਲਿਆ ਹੈ, ਪਹਿਲੇ ਖੇਤ ਪਾਣੀ ਲਾਉਣ ਗਿਆ ਸੀ।
ਜੀ।
ਨਾ ਤਾਂ ਉੱਥੇ ਪਾਣੀ ਖੇਤ ਗਿਆ, ਨਾ ਤਾਂ ਉਹ ਮੁੜ ਕੇ ਘਰੇ ਆਇਆ ਅਤੇ ਉਹਦਾ ਕੋਈ ਪਤਾ ਨਹੀਂ ਹੈ। ਮੈਂ ਸਾਰੇ ਪਾਸੇ ਵੇਖ ਲਿਆ, ਕਿੱਥੇ ਵੀ ਉਹਦਾ ਪਤਾ ਨਹੀਂ ਲੱਗਿਆ।
ਜੀ, ਕੀ ਤੁਸੀਂ ਮੁੰਡੇ ਦੀ ਹੁਣ ਤੱਕ ਰਿਪੋਰਟ ਕਿਸੇ ਨੂੰ ਕੀਤੀ ਹੋਵੇ ਜਾਂ?
ਹਾਂ, ਚੌਕੀ 'ਤੇ, ਉਹ ਬੱਸ ਅੱਡੇ ਚੌਕੀ 'ਤੇ ਉਹ ਮੈਂ ਰਿਪੋਰਟ ਕੀਤੀ ਹੈ।
ਜੀ।
ਹਾਂਜੀ।
ਉਹਨਾਂ ਵੱਲੋਂ ਕੀ ਤੁਹਾਨੂੰ ਕੋਈ ਦੱਸਿਆ ਗਿਆ?
ਅਜੇ ਤੱਕ ਤਾਂ ਕੋਈ ਜਵਾਬ ਨਹੀਂ ਮਿਲਿਆ।
ਜੀ। ਕੀ ਮੁੰਡੇ ਦੀ ਉਮਰ ਕਿੰਨੀ ਸੀ?
ਉਹਦੀ ਉਮਰ ਹੈ 16 ਸਾਲ, ਅੱਠਵੀਂ 'ਚ ਪੜ੍ਹਦਾ।
ਜੀ। ਮੁੰਡੇ ਦੇ ਕਿਹੋ ਜਿਹੇ ਵਿਵਹਾਰ ਸੀਗੇ? ਕੋਈ ਕਿਸੇ ਕਿਸਮ ਦਾ ਕੋਈ?
ਨਹੀਂ, ਉਹਦਾ ਕੋਈ ਦਾ ਨਸ਼ਾ ਨਹੀਂ ਸੀਗਾ, ਕੋਈ ਵੀ ਉਹਦਾ ਵਧੀਆ ਵਿਵਹਾਰ ਸੀਗੇ। ਉਹ ਸਾਡਾ ਮੁੰਡਾ ਕੋਈ ਨਸ਼ੇ 'ਤੇ ਨਹੀਂ ਸੀਗਾ ਅਤੇ ਨਾਲ ਹੀ ਰਹਿੰਦਾ ਸੀਗਾ। ਨਹੀਂ ਲੜਾਈ ਝਗੜਾ ਹੋਇਆ ਕਿਸੇ ਦੇ ਨਾਲ ਅਤੇ ਪਤਾ ਨਹੀਂ ਕਿਵੇਂ ਗੁੰਮ ਹੋ ਗਿਆ ਮੁੜ ਕੇ ਨਹੀਂ।
ਕਿਹੋ ਜਿਹੀ ਸੰਗਤ ਨਾਲ ਉੱਠਣੀ ਬੈਠਣੀ ਸੀ, ਕਿਹੋ ਜਿਹੇ ਮੁੰਡਿਆਂ ਨਾਲ ਰਹਿਣੀ ਬੈਠਣੀ
ਉਹ ਚੰਗੀ ਸੰਗਤ ਨਾਲ ਬੈਠਦਾ ਸੀਗਾ ਅਤੇ ਲੜਾਈ ਦੰਗਾ ਕਿਸੇ ਤੇ ਹੋਈ ਨਹੀਂ।
ਸੀ? ਜੀ। ਤੁਹਾਨੂੰ ਕਿਸੇ ਕਿਸਮ ਦਾ ਮੁੰਡੇ 'ਤੇ ਕੋਈ ਸ਼ੱਕ ਹੋਵੇ ਜਾਂ ਕਿਸੇ ਦਾ ਆਪਾਂ ਨੂੰ ਲੱਗਦਾ ਵੀ ਕਿਸੇ ਨਾਲ ਰਿਲੇਸ਼ਨ 'ਚ ਹੋਵੇ ਮੁੰਡਾ ਜਾਂ ਕੋਈ?
ਮੇਰੇ ਤਾਂ ਕਿਸੇ ਦਾ ਸ਼ੱਕ ਲੱਗਦਾ ਨਹੀਂ ਹੈ ਅਤੇ ਨਾ ਕਿਸੇ ਦੇ ਇਲੈਕਸ਼ਨ 'ਤੇ ਹੈ। ਮੈਨੂੰ ਆਪ ਪਤਾ ਨਹੀਂ ਹੈ ਉਹ ਕਿਵੇਂ ਗੁੰਮ ਹੋਇਆ, ਕਿੱਥੇ ਗਿਆ, ਕੀ ਹੋਇਆ।
ਤੁਸੀਂ ਇਹਦੇ ਸੰਬੰਧ 'ਚ ਆਪਣੀਆਂ ਰਿਸ਼ਤੇਦਾਰੀਆਂ ਜਾਂ ਇੱਧਰੋਂ ਹੋਰ ਕਿਤੇ ਪੜਤਾਲ ਕੀਤੀ ਹੋਵੇ?
ਮੈਂ ਪੜਤਾਲ ਤਾਂ ਸਾਰੇ ਪਾਸੇ ਕੀਤੀ ਹੈ, ਕਿਸੇ ਪਾਸੇ ਹੈ ਨਹੀਂ ਗਾ ਉਹ।
ਹੁਣ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੇ ਹਾਂ, ਮੇਰਾ ਮੁੰਡਾ ਜਿਵੇਂ ਵੀ ਹੋ, ਜੈਸਾ ਵੀ ਹੋ, ਮੇਰੇ ਘਰੇ ਆ ਜਾਵੇ।
ਜੀ।
ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਮੇਰਾ ਨਾਮ ਪ੍ਰੇਮ ਚੰਦ ਹੈ ਜੀ ਤੇ ਮੈਂ ਇੱਥੇ ਮੁਕਤਸਰ ਸ਼ਹਿਰ ਦਾ ਰਹਿਣ ਵਾਲਾ ਜੀ ਤੇ
ਸਰ, ਕੀ ਘਟਨਾ ਵਾਪਰੀ ਹੈ ਜੋ ਅੱਜ?
ਘਟਨਾ ਕੀ ਹੈ, ਮੁੰਡਾ ਅਮਰ ਸਿੰਘ ਇਹਦਾ ਬੇਟਾ ਸੀ ਇੱਕ, ਜੋ ਕਿ ਕੱਲ ਸਬਜ਼ੀ ਨੂੰ ਪਾਣੀ ਲਾਉਣ ਗਿਆ ਸੀ ਤਕਰੀਬਨ 12 12:30 ਦੇ ਟਾਈਮ 'ਚ। ਸਰ, ਉਹ ਮੁੜ ਕੇ ਨਹੀਂ ਆਇਆ ਸਰ। ਤੇ ਇਹਨਾਂ ਦੀ ਬਹੁਤ ਪੜਤਾਲ ਕੀਤੀ। ਉਮਰ ਉਹਦੀ ਹੈਗੀ ਹੈ ਜੀ ਕੋਈ 16 ਸਾਲ ਲਗਭਗ, ਵਧੀਆ ਦਾ। ਤੇ ਉਹਨੂੰ ਚਾਰੇ ਸਾਰੇ ਪਾਸੇ ਰਿਸ਼ਤੇਦਾਰੀਆਂ 'ਚ, ਗਲੀ ਗਵਾਂਢ ਸਾਰਾ ਲੱਭ ਲਿਆ, ਪਰ ਉਹਦਾ ਕੋਈ ਅਜੇ ਤੱਕ ਸੁਰਾਗ ਨਹੀਂ ਮਿਲਿਆ ਜੀ ਸਰ। ਹਾਂਜੀ।
ਕੀ ਲੱਗਦਾ ਵੀ ਕੀ ਹੋ ਸਕਦਾ ਹੈ?
ਸਰ, ਹੋ ਸਕਦਾ ਹੋਵੇ ਵੀ ਕੀ ਘਟਨਾ ਵਾਪਰੀ ਹੈ ਬੱਚੇ ਨਾਲ, ਕੀ ਨਹੀਂ ਵਾਪਰਿਆਗਾ, ਇਹ ਤਾਂ ਹੁਣ ਉੱਪਰ ਪਰਮਾਤਮਾ ਜਾਣਦਾ ਸਰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ ਕਿ ਉਹਨਾਂ ਦਾ ਬੇਟਾ ਜਿਵੇਂ ਵੀ ਹੈ, ਜਿਹੜੇ ਹਾਲਾਤਾਂ ਦੇ ਵਿੱਚ ਹੈਗਾ, ਉਹਨੂੰ ਸਹੀ ਸਲਾਮਤ ਇਸ ਦੇ ਘਰ ਪਹੁੰਚ ਜਾਵੇ।
ਇਹ ਜੋ ਇੱਕ ਬੱਚਾ ਗਾਇਬ ਆ, ਘਰ ਦੇ ਵਿੱਚੋਂ ਚਲ ਗਿਆ ਬਿਨਾਂ ਪੁੱਛੇ ਦੱਸੇ।
ਦੇਖੋ ਜੀ,
ਵਾਪਸ ਨਹੀਂ ਪਰਤਿਆ।
ਇਹ ਕੱਲ ਦਾ ਗਿਆ ਜੀ 12 ਤੋਂ 12:30 ਵਜੇ ਕਰੀਬ ਕਰੀਬ ਤਕਰੀਬ ਪਾਣੀ ਲਾਉਣ ਵਾਸਤੇ ਖੇਤ ਵਿੱਚ। ਨਾ ਤਾਂ ਉਹ ਬੱਚਾ ਖੇਤ ਗਿਆ ਤੇ ਨਾ ਹੀ ਘਰ ਵਾਪਸ ਆਇਆ ਜੀ। ਸਾਰੇ ਪਾਸੇ ਦੀ ਗਲੀਆਂ 'ਚ, ਗੁਆਂਢ ਗੁਆਂਢ ਸਾਰੇ ਪਾਸੇ ਪਤਾ ਕੀਤਾ। ਉਸ ਤੋਂ ਬਾਅਦ ਰਿਸ਼ਤੇਦਾਰੀਆਂ 'ਚ ਪਤਾ ਕੀਤਾ ਜੀ। ਰਿਸ਼ਤੇਦਾਰੀਆਂ 'ਚ ਉਹਨਾਂ ਨੇ ਕਿਹਾ ਬੱਚਾ ਤੁਹਾਡਾ ਸਾਡੇ ਕੋਲ ਨਹੀਂ ਆਇਆ। ਠੀਕ ਹੈ ਨੀ। ਉਸ ਤੋਂ ਬਾਅਦ ਅਸੀਂ FIR city ਗਏ ਹਾਂ, ਉੱਥੇ ਚੌਕੀ ਗਏ ਹਾਂ। ਚੌਕੀ ਵਾਲਿਆਂ ਨੂੰ ਬੱਸ ਸਟੈਂਡ 'ਤੇ ਉਹਨਾਂ ਨੂੰ ਸਾਨੂੰ ਉਹਨਾਂ ਰਿਪੋਰਟ ਲਿਖ ਲਈ ਉਹਨਾਂ ਨੇ। ਠੀਕ ਹੈ ਨੀ। ਤੇ ਜਿਹੜੀ ਅੱਗੇ ਦੀ ਕਾਰਵਾਈ ਉਹ ਕਰੀ ਜਾਂਦੇ ਆ। ਠੀਕ ਹੈ ਨੀ। ਤੇ ਦੇਖੋ, ਹਲੇ ਸਿਟੀ ਵਾਲਿਆਂ ਦਾ ਇਹ ਜਵਾਬ ਨਹੀਂ ਆਇਆ ਕਿ ਤੁਹਾਡਾ ਬੱਚਾ ਸਾਨੂੰ ਮਿਲਿਆ ਜਾਂ ਨਹੀਂ ਮਿਲਿਆ। ਉਹਨਾਂ ਨੂੰ ਅਸੀਂ ਇੱਕ ਵਾਰੀ ਮੰਗ ਫੇਰ ਕਰਦੇ ਹਾਂ ਕਿ ਸਾਡਾ ਬੱਚੇ ਨੂੰ ਤਫਤੀਸ਼ ਨਾਲ ਭਾਲਿਆ ਜਾਵੇ ਤੇ ਜਾ ਕੇ ਸਾਨੂੰ ਜਿਹੜੀ ਤਸੱਲੀ ਬਖਸ਼ ਹੋਵੇ ਕਿ ਬਈ ਹਾਂ, ਜਵਾਕ ਸਾਡਾ ਘਰੇ ਆ ਜਾਵੇ।
ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
मेरा हरवती नाम है, ਮੌੜ ਰੋਡ ਤੇ रहते हैं।
ਕੀ ਘਟਨਾ ਵਾਪਰੀ ਹੈ ਜੋ ਤੁਹਾਡੇ ਬੇਟੇ ਦਾ ਤੁਹਾਨੂੰ?
सब्जी का काम करते हैं। 12:30 बजे पानी लगाने गया था। फिर मुड़ के नहीं आया।